ਸਭ ਤੋਂ ਵੱਡਾ ਜਦੋਂ ਭਗਤ ਕਿਹਾ ਨਾ ਦੁਨੀਆ ਵਿੱਚ ਵੀ ਭਗਤ ਕੌਣ ਹੈ ਸਭ ਤੋਂ ਵੱਡਾ, ਉਦੋਂ ਭਾਈ ਗੁਰਦਾਸ ਜੀ ਨੇ ਕਿਹਾ ਇੱਕ ਰਾਜੇ ਦਾ ਨਾਮ ਲੈ ਕੇ। ਰਾਜਾ ਵੀ ਭਗਤ ਹੋ ਸਕਦਾ, ਰਾਜਾ ਵੀ ਰੱਬ ਦਾ ਭਗਤ ਹੋ ਸਕਦਾ ਜੇ ਕਿਸੇ ਨੂੰ ਮਰਨਾ ਯਾਦ ਹੈ। ਉਹਦਾ ਨਾਮ ਲੈ ਕੇ ਭਾਈ ਗੁਰਦਾਸ ਜੀ ਨੇ ਲਿਖਿਆ ਕਿ ਭਗਤ ਵੱਡਾ rajajanak ਹੈ ਉਹ ਰਾਜਾ, ਪਰ ਭਗਤ ਵੱਡਾ ਪਤਾ ਕਿਉਂ? ਉਹਨੂੰ ਰੱਬ ਦਾ ਨਾਮ ਨਹੀਂ ਕਦੇ ਭੁੱਲਦਾ। ਭਗਤ ਵੱਡਾ rajajanak ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਉਹ ਮਾਇਆ ਦੇ ਵਿੱਚ ਰਹਿੰਦਿਆਂ ਉਦਾਸ ਰਿਹਾ। ਮਾਇਆ ਤੋਂ ਬਗੈਰ ਤਾਂ ਬਹੁਤ ਲੋਕ ਉਦਾਸ ਹੁੰਦੇ, ਰੱਬ ਨੂੰ ਯਾਦ ਕਰਦੇ। ਜਿਹਨੂੰ ਮਾਇਆ ਹੁੰਦਿਆਂ ਹੋਇਆਂ ਯਾਦ ਕਰੇ, ਉਹ ਸਭ ਤੋਂ ਵੱਡਾ ਭਗਤ ਹੈ। ਦੁੱਖ ਵੇਲੇ ਤਾਂ ਸਾਰੀ ਦੁਨੀਆ ਰੱਬ ਦਾ ਨਾਮ ਲੈਂਦੀ ਹੈ, ਜਿਹੜਾ ਸੁੱਖ ਵੇਲੇ ਸੁਰਤ ਜੋੜ ਲੇ ਉਹ ਭਗਤ ਹੈ। ਘਾਟਾ ਪੈ ਜਾਏ, ਦੁੱਖ ਆ ਜਾਏ, ਕੋਈ ਰੋਗ ਆ ਜਾਏ, ਸਾਰੀ ਦੁਨੀਆ ਗੁਰਦੁਆਰੇ ਜਾਂਦੀ ਹੈ। ਲੋਕ ਸੁੱਖਣਾ ਸੁੱਖ ਦੇ ਪਾਠ ਕਰਦੇ, ਜਿਹੜਾ ਕਦੇ ਵੀ ਨਹੀਂ ਗਿਆ ਉਹ ਵੀ ਜਾਣ ਲੱਗ ਪੈਂਦਾ। ਪਰ ਸੱਜਣੋ, ਸੁੱਖ ਤੇ ਤੰਦਰੁਸਤੀ ਵੇਲੇ ਰੱਬ ਨਾਲ ਸੁਰਤ ਜੋੜ ਰਿਹਾ, ਉਹ ਸਭ ਤੋਂ ਵੱਡਾ ਭਗਤ ਹੈ। ਭਗਤ ਵੱਡਾ rajajanak ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜ ਭਾਗ ਤੇ ਮਾਇਆ ਚ ਰਹਿੰਦੇ ਉਹਨੇ ਸੁਰਤ ਜੋੜ ਲਈ, ਸਭ ਤੋਂ ਵੱਡਾ ਭਗਤ ਹੈ। ਤੇ ਜਿੱਦਣ ਜਨਕ ਦੀ ਮੌਤ ਹੋਈ ਨਾ, ਉਹ ਦੁਨੀਆ ਤੋਂ ਗਿਆ, ਉਦਣ ਉਹਦੀ ਜੈ ਜੈਕਾਰ ਹੋਈ। ਜਦੋਂ ਉਹਦੀ ਰੂਹ ਨੂੰ ਰੱਬ ਦੀ ਦਰਗਾਹ ਵਿੱਚ ਪੇਸ਼ ਕੀਤਾ, dharamraj ਉੱਠ ਕੇ ਅਦਬ ਵਿੱਚ ਖੜਾ ਹੋ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਇਹ ਫਰਮਾਨ ਵੀ ਹੈ, ਕੋਈ ਧਰਤੀ ਤੋਂ ਪਰਉਪਕਾਰ ਕਰਕੇ ਜਾਂਦਾ, dharamraj ਨੂੰ ਵੀ ਉੱਠ ਕੇ ਖੜਾ ਹੋਣਾ ਪੈਂਦਾ ਹੈ। ਧਰਮ ਰਾਏ ਨੂੰ ਹੁਕਮ ਹੈ ਵੈ ਸੱਚਾ ਧਰਮ ਵਿਚਾਰ, ਦੂਜੇ ਭਾਇ ਦੁਸ਼ਟ ਆਤਮਾ ਉਹ ਤੇਰੀ ਸਰਕਾਰ ਅਧਿਆਤਮੀ ਹਰਗੁਣ ਤਾਸ ਮਨ ਜਪੈ ਏਕ ਮੁਰਾਰ। ਧਰਮ ਰਾਏ ਤਿਨ ਕੀ ਸੇਵ ਕਰੈ ਧੰਨ ਸਵਾਰਨ ਹਾਰ। ਜਦੋਂ ਜਨਕ ਦੀ ਰੂਹ ਗਈ ਨਾ ਦਰਗਾਹ 'ਚ, dharamraj ਉੱਠ ਕੇ ਖੜਾ ਹੋ ਗਿਆ। ਕੱਲਾ ਉਸ ਦਿਨ ਜਨਕ ਥੋੜੀ ਮਰਿਆ ਸੀ, ਉਦਣ ਦੁਨੀਆ ਤੇ ਹੋਰ ਲੋਕ ਵੀ ਮਰੇ ਸੀ, ਕਿਉਂਕਿ ਇੱਕ ਦਿਨ ਵਿੱਚ ਪੂਰੀ ਦੁਨੀਆ ਵਿੱਚ ਲੱਖਾਂ ਲੋਕ ਮਰਦੇ ਨੇ, ਪੂਰੇ ਵਰਲਡ ਵਿੱਚ। ਤੁਸੀਂ ਦੁਨਿਆਵੀ ਤੌਰ ਤੇ ਇੱਕ ਛੋਟੇ ਮੋਟੇ ਵੱਡੇ ਸ਼ਹਿਰ 'ਚ ਜਾ ਕੇ ਕਿਤੇ ਵੇਖੋ ਤਾਂ ਸਾਧ ਸੰਗਤ ਕਈ ਵਾਰ ਸਵੇਰ ਤੋਂ ਸ਼ਾਮ ਤੱਕ 20-20 ਲਾਸ਼ਾਂ ਦਾ ਸੰਸਕਾਰ ਹੁੰਦਾ ਇੱਕੋ ਸ਼ਹਿਰ 'ਚ। ਟਾਈਮ ਦਿੱਤਾ ਹੁੰਦਾ ਉਹਨਾਂ ਨੇ, 10-10 20-20 ਸਿਵੇ ਜਗਦੇ ਹੁੰਦੇ ਨੇ। ਸ਼ਹਿਰ ਜੋ ਇੰਨਾ ਵੱਡਾ ਹੈ, ਇਹ ਦੁਨੀਆ ਦਾ ਇੱਕ ਛੋਟਾ ਮੋਟਾ ਸ਼ਹਿਰ ਹੈ ਔਰ ਪੂਰੇ ਵਰਲਡ ਵਿੱਚ ਲੱਖਾਂ ਲੋਕ ਦੁਨੀਆ 'ਚ ਇੱਕ ਦਿਨ ਜਾਂਦੇ। ਜਦੋਂ ਜਨਕ ਦੀ ਮੌਤ ਹੋਈ, ਉਦਣ ਹੋਰ ਲੋਕ ਵੀ ਦੁਨੀਆ ਤੋਂ ਕਈ ਮਰੇ ਔਰ ਉਹਨਾਂ ਦੀਆਂ ਰੂਹਾਂ ਵੀ dharamraj ਅੱਗੇ ਪੇਸ਼ ਹੋਈਆਂ। ਉਹ ਰੋ ਰਹੇ, ਕੁਰਲਾ ਰਹੇ, ਉਹਨਾਂ ਨੂੰ ਨਰਕਾਂ ਵਿੱਚ ਸੁੱਟਿਆ ਜਾ ਰਿਹਾ। ਤਾਂ ਜਨਕ ਨੇ dharamraj ਨੂੰ ਪੁੱਛਿਆ ਵੀ ਇਹਨਾਂ ਨੂੰ ਕਿਉਂ ਸਜ਼ਾ ਦੇ ਰਹੇ ਹੋ? ਉਹਨੇ ਕਿਹਾ ਜੀ ਇਹਨੇ ਨਾਮ ਨਹੀਂ ਜਪਿਆ, ਬੰਦਗੀ ਨਹੀਂ ਕੀਤੀ, ਚੰਗਾ ਕੋਈ ਪਰਉਪਕਾਰ ਨਹੀਂ ਕੀਤਾ, ਕੋਈ ਪੁੰਨ ਦਾਨ ਨਹੀਂ ਕੀਤਾ, ਕਿਸੇ ਦਾ ਭਲਾ ਨਹੀਂ ਕੀਤਾ, ਇਹ ਧਰਤੀ ਤੋਂ ਪਾਪ ਕਮਾ ਕੇ ਆਏ ਨੇ, ਬੇਈਮਾਨੀ ਧੋਖੇ ਕਰਕੇ ਆਏ ਨੇ, ਤਾਂ ਇਹਨਾਂ ਨੂੰ ਸਜ਼ਾ ਮਿਲ ਰਹੀ।
ਜਨਕ ਨੂੰ ਤਰਸ ਆ ਗਿਆ। ਜਨਕ ਨੇ ਕਿਹਾ, dharamraj ਚੱਲ ਮੇਰੇ ਕਹਿਣ ਤੇ ਨਾ ਵਿਚਾਰਿਆਂ ਨੂੰ ਛੱਡ ਦੇ। ਜਿਹੜਾ ਕੋਈ ਨਾਮ ਜਪਣ ਵਾਲਾ ਉਹਨੂੰ ਤਰਸ ਬਹੁਤ ਛੇਤੀ ਆਉਂਦਾ। ਇਹ ਨਾਮ ਜਪਣ ਦੀ ਨਿਸ਼ਾਨੀ ਹੈ, ਜਿਹਨੂੰ ਦਇਆ ਆਉਣ ਲੱਗ ਪਈ ਸਮਝੋ ਉਹ ਗੁਰੂ ਵਾਲਾ ਹੈ। ਜਿਹਨੂੰ ਦੂਜੇ ਦੇ ਦੁੱਖ ਤੇ ਦਇਆ ਆਉਂਦੀ ਹੈ ਨਾ, ਸਮਝੋ ਉਹ ਨਾਮ ਜਪਣ ਵਾਲਾ, ਉਹ ਦਇਆ ਵਾਲਾ ਹੈ। ਜਿਹਨੂੰ ਕਿਸੇ ਦੇ ਦੁੱਖ ਤੇ ਦਇਆ ਨਹੀਂ ਆ ਰਹੀ, ਉਹ ਧਰਮੀ ਨਹੀਂ ਹੈ। ਐਵੇਂ ਬਾਹਰੋਂ ਧਰਮ ਦਾ ਕੱਪੜਾ ਪਾਇਆ ਹੋਇਆ ਹੈ। ਧਰਮੀ ਦੀ ਨਿਸ਼ਾਨੀ ਇਹ ਹੈ, ਉਹਨੂੰ ਦੂਜੇ ਦੇ ਦੁੱਖ ਤੇ ਦਇਆ ਆ ਜਾਂਦੀ ਹੈ। ਅੱਜ ਜਦੋਂ dharamraj ਦੇ ਸਾਹਮਣੇ ਰਾਜੇ ਜਨਕ ਨੂੰ ਦਇਆ ਆ ਗਈ, ਉਹਨੇ ਕਿਹਾ ਇਹਨਾਂ ਵਿਚਾਰਿਆਂ ਨੂੰ ਛੱਡ ਦੇ, ਕਿਉਂ ਲੇਖਾ ਲੈਂਦਾ, ਕਾਹਦੇ ਵਾਸਤੇ ਇਹਨਾਂ ਨੂੰ ਜੂਨਾਂ 'ਚ ਪਾਉਣ ਲੱਗਾ, ਕਿਉਂ? ਉਹ ਕਹਿੰਦਾ ਜੀ ਨਹੀਂ ਨਾਮ ਨਹੀਂ ਜਪਿਆ, ਮੈਂ ਕਿਵੇਂ ਛੱਡਦਾ, ਮੈਨੂੰ ਰੱਬ ਦਾ ਹੁਕਮ ਹੈ। dharamraj ਨੇ ਕਿਹਾ ਵੀ ਜੋ ਇਹਨਾਂ ਨੇ ਨਾਮ ਨਹੀਂ ਜਪਿਆ, ਕਰਮ ਕੀਤੇ, ਸਜ਼ਾ ਤਾਂ ਭੋਗਣੀ ਪਏਗੀ। ਕਹਿੰਦੇ ਰਾਜੇ ਜਨਕ ਨੇ ਕਿਹਾ ਵੀ ਮੇਰੇ ਕਹਿਣ ਤੇ ਛੱਡ ਦਿਓ। ਕਹਿੰਦੇ ਜੀ ਇਦਾਂ ਨਹੀਂ ਮੈਂ ਛੱਡ ਸਕਦਾ। ਫਿਰ ਜਨਕ ਪੁੱਛਦਾ ਵੀ ਛੱਡਣੇ ਕਿਵੇਂ ਨੇ, ਉਹ ਦੱਸ। ਅੱਛਾ, ਜਦੋਂ ਕਿਸੇ ਦੀ ਪਾਵਰ ਹੋਵੇ ਨਾ, ਕਈ ਵਾਰ ਉਹ ਥਾਣੇ ਵਿੱਚ ਜਾ ਕੇ ਕਹਿੰਦਾ ਵੀ ਬੰਦਾ ਛਡਾਉਣਾ, ਦੱਸੋ ਛੱਡਣਾ ਕਿਵੇਂ, ਕਿਉਂਕਿ ਉਹਦੀ ਪਾਵਰ ਹੈ। ਪਾਵਰ ਵਾਲਾ ਕਹਿੰਦਾ ਵੀ ਇਹਨੂੰ ਛਡਾਉਣਾ ਹੈ ਬੰਦੇ ਨੂੰ, ਤੂੰ ਇਹ ਦੱਸ ਵੀ ਛੱਡਣਾ ਕਿਵੇਂ। ਹੁਣ ਰਾਜੇ ਜਨਕ ਨੇ dharamraj ਨੂੰ ਕਿਹਾ ਵੀ ਬੰਦੇ ਛੱਡਣੇ ਨੇ, ਜੂਨਾਂ ਵਿੱਚ ਨਹੀਂ ਪਾਉਣੇ। ਅੱਜ ਜਿਹੜੇ ਮੇਰੇ ਸਾਹਮਣੇ ਇੰਨੇ ਬਰਲਾ ਰਹੇ, ਅੱਜ ਮੇਰੀ ਮੌਤ ਹੋਈ, ਮੈਂ ਤੇਰੇ ਕੋਲ ਆਇਆ, ਇਹ ਲੋਕ ਵੀ ਧਰਤੀ ਤੋਂ ਕਈ ਮਰ ਕੇ ਆਏ ਨੇ, ਸਭ ਨੂੰ ਛੱਡ ਦੇ, ਇਹ ਦੱਸ ਵੀ ਛੱਡਣੇ ਕਿਵੇਂ ਨੇ। ਉਹਨੇ ਕਿਹਾ ਜੀ ਨੇ ਨਾਮ ਨਹੀਂ ਜਪਿਆ, ਮੈਂ ਛੱਡ ਨਹੀਂ ਸਕਦਾ। ਰਾਜੇ ਜਨਕ ਨੇ ਕਿਹਾ ਜਿੰਨਾ ਮੈਂ ਨਾਮ ਜਪਿਆ, ਜਿੰਨੀ ਮੈਂ ਭਗਤੀ ਕੀਤੀ ਹੈ, ਜਿੰਨੀ ਮੇਰੀ ਬੰਦਗੀ ਹੈ, ਆ ਲੈ ਮੈਂ ਗਹਿਣੇ ਰੱਖ ਦਿੱਤੀ, ਜਿੰਨੇ ਬੰਦੇ ਛੱਡ ਸਕਦਾ ਉਹਨੇ ਛੱਡ ਦੇ। ਗਹਿਣੇ ਸਮਝ ਲਓ, ਕੋਈ ਚੀਜ਼ ਗਹਿਣੇ ਰੱਖ ਕੇ ਪੈਸੇ ਮਿਲ ਜਾਂਦੇ, ਜ਼ਮੀਨਾਂ ਗਹਿਣੇ ਰੱਖੀਆਂ ਜਾਂਦੀਆਂ ਨੇ, ਉਹਦੇ ਬਰਾਬਰ ਫਿਰ ਚੀਜ਼ ਮਿਲ ਜਾਂਦੀ। ਨਾਮ ਗਹਿਣੇ ਰੱਖਤਾ ਰਾਜੇ ਜਨਕ ਨੇ। ਕਹਿੰਦੇ ਲੈ ਮੇਰੀ ਭਗਤੀ, ਮੇਰੀ ਬੰਦਗੀ, ਜਿਹਦੇ ਕਰਕੇ ਤੂੰ ਮੇਰਾ ਸਤਿਕਾਰ ਕਰਦਾ, ਮੇਰੇ ਵਾਸਤੇ ਖੜਾ ਹੋ ਗਿਆ dharamraj, ਮੈਂ ਆਪਣੀ ਬੰਦਗੀ ਰੱਖਤੀ ਗਹਿਣੇ, ਜਿੰਨੇ ਬੰਦੇ ਛੱਡ ਸਕਦਾ ਛੱਡ। ਮੈਂ ਤੁਹਾਨੂੰ ਸ਼ਬਦ ਨਾਲ ਦੀ ਨਾਲ ਸੁਣਾਵਾਂ, ਭਾਈ ਗੁਰਦਾਸ ਜੀ ਨੇ ਲਿਖਿਆ ਹੋਇਆ। ਕਹਿੰਦੇ ਭਗਤ ਵੱਡਾ rajajanak ਹੈ, ਗੁਰਮੁਖ ਮਾਇਆ ਵਿੱਚ ਉਦਾਸੀ, ਦੇਵ ਲੋਕ ਨੂੰ ਚੱਲਿਆ, ਜਿੱਦਣ ਮੌਤ ਹੋਈ ਦੇਵ ਲੋਕ ਨੂੰ ਚੱਲਿਆ, ਗਣ ਗੰਧਰਵ ਸਵਾ ਸੁਖ ਵਾਸੀ, ਜਮਪੁਰ ਗਿਆ ਪੁਕਾਰ ਸੁਣ, ਵਿਲ ਲਾਵਣ ਜੀ ਨਰਕ ਨਿਵਾਸੀ। ਧਰਮ ਰਾਏ ਨੂੰ ਆਖਿਓ ਸਭਨਾ ਦੀ ਕਰ ਬੰਦ ਖਲਾਸੀ। dharamraj ਨੂੰ ਕਹਿੰਦਾ ਛੱਡ ਦੇ ਸਾਰੇ। ਉਹ ਕਹਿੰਦਾ ਜੀ ਇਦਾਂ ਮੈਂ ਕਿਵੇਂ ਛੱਡਦਾ? ਕਹਿੰਦਾ ਲੈ ਫਿਰ ਮੈਂ ਆਪਣਾ ਨਾਮ ਜਪਿਆ ਹੋਇਆ ਗਹਿਣੇ ਰੱਖਤਾ, ਮੇਰੀ ਭਗਤੀ ਬਦਲੇ ਛੱਡ ਦੇ ਜਿੰਨੇ ਛੱਡ ਹੁੰਦੇ। ਸਭਨਾ ਦੀ ਕਰ ਬੰਦ ਖਲਾਸੀ, ਕਰੇ ਬੇਨਤੀ ਧਰਮ ਰਾਏ। dharamraj ਮੋਹਰਿਓਂ ਬੇਨਤੀ ਕਰਦਾ, ਕੀ ਕਹਿੰਦਾ? ਹਉ ਸੇਵਕ ਠਾਕੁਰ ਅਬਿਨਾਸੀ। ਕਹਿੰਦਾ ਜੀ ਮੈਂ ਤਾਂ ਸੇਵਾਦਾਰ ਹਾਂ, ਇਹ ਤਾਂ ਰੱਬ ਹੀ ਇਹਨਾਂ ਨੂੰ ਛੱਡ ਸਕਦਾ, ਜੇ ਕੋਈ ਨਾਮ ਜਪਿਆ ਹੋਇਆ ਤਾਈਓ ਛੱਡਣਾ। ਕਹਿੰਦੇ ਲੈ ਫਿਰ ਮੈਂ ਆਪਣਾ ਨਾਮ ਰੱਖ ਦਿੰਦਾ। ਗਹਿਣੇ ਧਰਿਓ ਨੇ ਏਕ ਨਾਮ। ਰਾਜੇ ਜਨਕ ਨੇ ਨਾਮ ਗਹਿਣੇ ਧਰਿਆ। dharamraj ਦੇ ਅੱਗੇ ਸਾਹਮਣੇ ਹੋ ਕੇ ਕਹਿੰਦਾ, ਗਹਿਣੇ ਧਰਿਓ ਨੇ ਏਕ ਨਾਮ, ਪਾਪਾਂ ਨਾਲ ਕਰੇ ਨਿਰਜਾਸੀ। ਕਹਿੰਦਾ ਲੈ ਇਹਦੇ ਬਦਲੇ ਜਿੰਨੇ ਛੱਡ ਸਕਦਾ ਉਹਨੇ ਛੱਡ ਦੇ ਫਿਰ। ਪਾਸੰਗ ਪਾਪ ਨ ਪੁੱਜਨੀ, ਕਾਟੀ ਸਿਲਕ ਗਲੋਂ ਜਮ ਫਾਸੀ। ਜਪਿਆ ਨਾਮ ਇੱਕ ਪਾਸੇ ਗਹਿਣੇ ਧਰਤਾ, ਦੂਜੇ ਪਾਸੇ ਬੰਦੇ ਪਾਪ ਤੋਲ ਕੇ ਛੱਡਣੇ ਸ਼ੁਰੂ ਕਰ ਦਿੱਤੇ। ਕਹਿੰਦੇ ਨਾਮ ਗਹਿਣੇ ਰੱਖਿਆ, ਉਧਰਲਾ ਪਾਸਾ ਪਾਸਕੂ ਵੀ ਨਹੀਂ ਹਿੱਲਿਆ, ਪੂਰਾ ਨਰਕ ਦਾ ਕੁੰਡ ਉਦਣ ਖਾਲੀ ਹੋ ਗਿਆ। ਜਿੰਨੇ ਨਰਕ ਦੇ ਕੁੰਡ ਚ ਉਦਣ ਬੰਦੇ ਪੈ ਰਹੇ ਸੀ, ਸਭ ਮੁਕਤ ਕਰਾਤੇ ਜਨਕ। ਪਾਸੰਗ ਪਾਪ ਨਾ ਪੁੱਜਨੀ, ਪਾਪਾਂ ਨਾਲ ਕਰੇ ਨਿਰਜਾਸੀ, ਕਾਟੀ ਸਿਲਕ ਗਲੋਂ ਜਮ ਫਾਸੀ, ਕਿਉਂਕਿ ਮੁਕਤ ਜੁਗਤ ਨਾਵੈ ਦੀ ਦਾਸੀ। ਭਾਈ ਉਹਨੇ ਨਾਮ ਜਪਿਆ, ਰਾਜਾ ਹੁੰਦਿਆਂ ਆਪ ਵੀ ਮੁਕਤ ਤੇ ਰਾਜਾ ਭਗਤ ਹੋ ਕੇ ਨਰਕ ਦਾ ਕੁੰਡ ਖਾਲੀ ਕਰਾ ਗਿਆ। ਇੰਨੀ ਵੱਡੀ ਤਾਕਤ ਹੈ ਰੱਬ ਦੇ ਨਾਮ ਵਿੱਚ, ਇਸ ਲਈ ਜ਼ਰੂਰ ਜਪਣਾ ਚਾਹੀਦਾ ਸਤਨਾਮ ਸ੍ਰੀ waheguru. ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਰੱਬ ਦਾ ਨਾਮ ਚੇਤੇ ਕਰੋ। ਜਿਹੜਾ ਹੁਣ ਆਪਾਂ ਜਪ ਰਹੇ ਇਹ ਵੀ ਕਿਤੇ ਕੰਮ ਆਉਣਾ। ਇੱਕ ਵਾਰ ਧਿਆਨ ਟਿਕਾ ਕੇ ਕਹੋ ਸਤਨਾਮ ਸ੍ਰੀ, ਇਹ ਵੀ ਕਿਤੇ ਕੰਮ ਆਉਣਾ। ਜਪਿਆ ਹੋਇਆ ਨਾਮ ਦਰਗਾਹ ਵਿੱਚ ਕੰਮ ਆਉਂਦਾ। dharamraj ਨੂੰ ਵੀ ਫਿਰ ਛੱਡਣਾ ਪੈਂਦਾ। ਭਗਤ ਵੱਡਾ rajajanak ਹੈ, ਰਾਜਾ ਹੁੰਦਿਆਂ ਉਹ ਭਗਤੀ ਵਿੱਚ ਸਭ ਤੋਂ ਵੱਡਾ ਭਗਤ। ਇੱਕ ਫਕੀਰ ਦੇ ਮਨ 'ਚ ਆਇਆ ਵੀ ਬੰਦਾ ਤਾਂ ਰਾਜਾ ਆ ਤੇ ਭਗਤ ਕਿਵੇਂ ਹੋ ਸਕਦਾ? ਰਾਜਿਆਂ ਦੇ ਤਾਂ ਸ਼ੌਕ ਮਾੜੇ ਹੁੰਦੇ ਨੇ, ਰਾਜਿਆਂ ਨੂੰ ਤਾਂ ਖਾਣਾ ਪੀਣਾ ਵਧੀਆ ਹੁੰਦਾ, ਰਾਜਿਆਂ ਕੋਲ ਸੋਨਾ ਚਾਂਦੀ ਹੀਰੇ ਮੋਤੀ ਜਵਾਹਰਾਤ ਮਹਿਲ, ਇਹ ਬੰਦੇ ਭਗਤ ਕਿਵੇਂ ਹੋ ਸਕਦੇ? ਉਹ ਫਕੀਰ ਪਹੁੰਚ ਗਿਆ ਵੇਖਣ ਵਾਸਤੇ। ਉਹਨੂੰ ਬਹੁਤ ਰਿਸ਼ੀ ਵੇਖਣ ਆਉਂਦੇ ਸਨ, ਸੁਖਦੇਵ ਰਿਸ਼ੀ ਵਰਗੇ ਉਹਦੇ ਕੋਲ ਉਹਨੂੰ ਪਰਖਣ ਆਉਂਦੇ ਰਹੇ। ਜਦੋਂ ਫਕੀਰ ਪਹੁੰਚਿਆ ਤਾਂ ਹੁਣ rajajanak ਬੜਾ ਅਦਬ ਕਰਦਾ ਸੀ ਫਕੀਰਾਂ ਦਾ। ਇਹਨੇ ਬਾਣਾ ਪਾਇਆ ਹੋਇਆ ਭਾਈ ਫਕੀਰੀ ਦਾ, ਕਦੇ ਤਾਂ ਰੱਬ ਦਾ ਨਾਮ ਲੈਂਦਾ ਹੀ ਹੋਏਗਾ ਜੇ ਕੱਪੜੇ ਪਾਏ ਨੇ। ਜਦੋਂ ਫਕੀਰ ਆਇਆ ਉਹਨੇ ਕਿਹਾ ਜੀ ਅੱਜ ਮੈਂ ਤੁਹਾਡੇ ਮਹਿਲਾਂ ਵਿੱਚ ਰਹਿਣਾ, ਤੁਹਾਡੇ ਕੋਲ, ਮੈਨੂੰ ਵੀ ਪਤਾ ਲੱਗੇ ਵੀ ਰਾਜਾ ਹੋ ਕੇ ਤੂੰ ਐਡਾ ਵੱਡਾ ਭਗਤ ਕਿਵੇਂ। ਉਹਨੇ ਕਿਹਾ ਕੋਈ ਗੱਲ ਨਹੀਂ ਜੀ, ਜੀ ਸਦਕੇ ਰਹੋ, ਜੀ ਆਇਆਂ ਨੂੰ।
ਰਾਜੇ ਨੇ ਉਹਨੂੰ ਬਹੁਤ ਅਦਬ ਸਤਿਕਾਰ ਦਿੱਤਾ। ਅਤਰ ਫਲੇਲ ਦਾ ਛਿੜਕਾਅ ਹੋ ਰਿਹਾ ਹੈ, ਸੁੰਦਰ ਖੁਸ਼ਬੂ ਆ ਰਹੀ ਹੈ। ਉਹਨੂੰ ਬਾਗ ਵਿੱਚ ਬਿਠਾਇਆ, ਜਲ ਪਾਣੀ ਛਕਾਇਆ, ਫਿਰ ਪੂਰੇ ਮਹਿਲ ਦੇ ਦਰਸ਼ਨ ਕਰਵਾਏ, ਰਾਜ ਭਾਗ ਦਿਖਾਇਆ। ਸ਼ਾਮਾਂ ਪੈ ਗਈਆਂ, ਰਾਤ ਹੋ ਗਈ। ਰਾਜੇ ਦਾ ਟੇਬਲ ਲੱਗ ਗਿਆ ਭੋਜਨ ਛਕਣ ਵਾਲਾ। ਰਾਜੇ ਜਨਕ ਦੇ ਬਰਾਬਰ ਬਹਿ ਕੇ ਉਹ ਸਾਧੂ ਨੇ ਭੋਜਨ ਛਕਿਆ। 36 ਪ੍ਰਕਾਰ ਦੇ ਭੋਜਨ ਪਰੋਸ ਦਿੱਤੇ ਗਏ। ਰਾਜੇ ਨੇ ਖੰਨੀ ਖੰਨੀ ਪ੍ਰਸ਼ਾਦਾ ਵਿੱਚੋਂ ਛਕਿਆ, ਫਕੀਰ ਨੂੰ ਵੀ ਛਕਾਇਆ। ਉਸ ਤੋਂ ਬਾਅਦ ਰਾਜਾ ਲੈ ਗਿਆ ਉਹਨੂੰ ਆਰਾਮ ਕਰਨ ਵਾਸਤੇ। ਕਹਿੰਦਾ, ਮਹਾਰਾਜ, ਆਹ ਤੁਹਾਡੇ ਵਾਸਤੇ ਗੱਦਿਆਂ ਦੀ ਮਖਮਲੀ ਸੇਜ ਹੈ, ਇੱਥੇ ਤੁਸੀਂ ਆਰਾਮ ਕਰਨਾ ਹੈ। ਤੁਹਾਡੇ ਕਕਸ਼ ਦੇ ਬਾਹਰ ਮੇਰੇ ਦੋ ਸੇਵਾਦਾਰ ਖੜੇ ਨੇ, ਕਿਸੇ ਚੀਜ਼ ਦੀ ਵੀ ਰਾਤ ਨੂੰ ਕੋਈ ਜ਼ਰੂਰਤ ਹੋਵੇ ਤੁਸੀਂ ਮੰਗ ਸਕਦੇ ਹੋ। ਫਕੀਰ ਸੋਚਦਾ ਹੈ ਵੀ ਇਹ ਬਾਗਾਂ ਵਿੱਚ ਵੀ ਬੈਠਾ ਰਿਹਾ, ਫਲ ਫਰੂਟ ਵੀ ਖਾਧੇ, ਮਹਿਲ ਵੀ ਵਿਖਾਇਆ, ਹੀਰੇ ਮੋਤੀ ਜਵਾਹਰਾਤ ਨੇ 36 ਪ੍ਰਕਾਰ ਦੇ ਭੋਜਨ ਖਾਧੇ, ਗੋਲੀਆਂ ਪੱਖੇ ਚੱਲ ਰਹੀਆਂ ਨੇ, ਲੋਕ ਇਹਦੇ ਪੈਰ ਘੁੱਟ ਰਹੇ ਨੇ ਰੱਖੇ ਹੋਏ ਨੌਕਰ। ਫਿਰ ਇਹਨੇ ਮਖਮਲੀ ਸੇਜ ਸੌਣ ਵਾਸਤੇ ਜਿੱਦਾਂ ਦਾ ਗੱਦਾ ਮੈਨੂੰ ਦਿੱਤਾ, ਉਦਾਂ ਦਾ ਇਹ ਆਪ ਵੀ ਉਹਨਾਂ ਗੱਦਿਆਂ ਤੇ ਪਿਆ। ਜਿਸ ਤਰ੍ਹਾਂ ਦਾ ਭੋਜਨ ਆਪ ਛਕਾਇਆ, ਉਦਾਂ ਦਾ ਮੈਨੂੰ ਵੀ ਛਕਾਇਆ, ਜਿੱਦਾਂ ਦਾ ਆਪ ਛਕਾਇਆ। ਇਹਦਾ ਮਤਲਬ ਇਹਦਾ ਤਾਂ ਰਹਿਣ ਸਹਿਣ ਰਾਜਿਆਂ ਵਾਲਾ ਹੈ, ਇਹ ਬੰਦਾ ਭਗਤ ਕਿਵੇਂ ਹੋ ਸਕਦਾ? ਹੁਣ ਜਿਹੜੇ ਕਕਸ਼ ਵਿੱਚ, ਜਿਹੜੇ ਕਮਰੇ ਵਿੱਚ ਉਹ ਸਾਧੂ ਨੂੰ ਪਾਇਆ ਨਾ, ਉਹ ਜਾ ਕੇ ਮਖਮਲੀ ਗੱਦੇ ਤੇ ਪੈ ਗਿਆ। ਪਹਿਲੀ ਵਾਰ ਉਹ ਗੱਦੇ ਤੇ ਲੇਟਿਆ ਹੋਇਆ, ਲੈ ਵੇ ਇੱਥੇ ਤਾਂ ਨੀਂਦ ਹੀ ਬਹੁਤ ਵਧੀਆ ਆਉਂਦੀ ਹੈ। ਜਦੋਂ ਉਹ ਗੱਦੇ ਉੱਤੇ ਲੇਟ ਗਿਆ ਤਾਂ ਬੰਦਾ ਜਦੋਂ ਆਪਣੇ ਬੈੱਡ ਮੰਜੇ ਤੇ ਪੈਂਦਾ, ਵਿਹਲਾ ਹੋਵੇ ਤੇ ਛੱਤ ਵੱਲ ਵੇਖਦਾ। ਅੱਜ ਕੱਲ੍ਹ ਤਾਂ ਲੋਕਾਂ ਕੋਲ ਮੋਬਾਈਲ ਹੀ ਆ ਗਏ ਨੇ, ਅੱਗੇ ਪਿੱਛੇ ਵੇਖਣਾ ਹੀ ਆਪਾਂ ਬੰਦ ਕਰਤਾ। ਰੱਬ ਭੁੱਲਣ ਦਾ ਸਭ ਤੋਂ ਵੱਡਾ ਵੀ ਕਾਰਨ ਹੈ, ਘੰਟਿਆਂ ਬੱਧੀ ਮੋਬਾਈਲਾਂ ਉੱਤੇ ਖਰਚ ਹੋ ਰਿਹਾ ਟਾਈਮ। ਉਹ ਫਕੀਰ ਜਦੋਂ ਪਿਆ ਛੱਤ ਵੱਲ ਵੇਖਣ ਲੱਗ ਪਿਆ, ਉਹਦੀ ਨਜ਼ਰ ਛੱਤ ਵੱਲ ਗਈ, ਹੈਰਾਨੀ ਦੀ ਹੱਦ ਨਾ ਰਹੀ, ਇੱਕਦਮ ਛਾਲ ਮਾਰ ਕੇ ਗੱਦੇ ਤੋਂ ਉਤਰ ਗਿਆ ਬੈੱਡ ਤੋਂ। ਬਿਲਕੁਲ ਉਹਦੇ ਬੈੱਡ ਦੇ ਉੱਪਰ ਸਿੱਧਾ ਹੀ ਛੱਤ ਦੇ ਨਾਲ ਵੱਡਾ ਕਿੱਲ ਲਾ ਕੇ ਉਹਦੇ ਨਾਲ ਬਰੀਕ ਜਿਹਾ ਸੂਤ ਦਾ ਧਾਗਾ ਬੰਨਿਆ ਹੋਇਆ, ਉਹ ਧਾਗੇ ਦੇ ਨਾਲ ਤਿੱਖਾ ਖੰਜਰ ਤਲਵਾਰ ਜਿਹੜੀ ਹੈ ਉਹ ਰਾਜੇ ਨੇ ਬੰਨੀ ਹੋਈ ਹੈ। ਜਦੋਂ ਉੱਪਰ ਨਜ਼ਰ ਪਈ, ਤਿੱਖੀ ਤਲਵਾਰ ਲਟਕਦੀ ਹੈ, ਛਾਲ ਮਾਰ ਕੇ ਭੋਏਂ ਹੋ ਗਿਆ। ਕਹਿੰਦਾ ਇਹ ਧਾਗਾ ਤਾਂ ਕਦੇ ਵੀ ਹਵਾ ਨਾਲ ਟੁੱਟ ਸਕਦਾ। ਧਾਗਾ ਟੁੱਟਿਆ, ਖੰਜਰ ਮੇਰੇ ਅੱਖ ਮੂੰਹ ਵਿੱਚ ਲੱਗੇਗਾ, ਮਾਰਿਆ ਜਾਵਾਂਗਾ। ਇੰਨਾ ਤਿੱਖਾ ਖੰਜਰ ਉੱਪਰ ਟੰਗ ਦਿੱਤਾ, ਇਹਦਾ ਮਤਲਬ ਰਾਜੇ ਨੇ ਮੇਰੇ ਨਾਲ ਸ਼ਰਾਰਤ ਕੀਤੀ ਹੈ। ਰਾਜੇ ਨੇ ਜਾਣ ਬੁੱਝ ਕੇ ਖੰਜਰ ਉੱਪਰ ਟੰਗ ਦਿੱਤਾ। ਹੁਣ ਉਹ ਮਖਮਲੀ ਗੱਦੇ ਤੋਂ ਛਾਲ ਮਾਰ ਕੇ ਭੋਏਂ ਉਤਰਿਆ ਤੇ ਫਿਰ ਉਹਨੇ ਕਿਹਾ, ਰਾਜੇ ਦੇ ਮਹਿਲਾਂ ਚ ਆਉਣ ਦਾ ਕੀ ਫਾਇਦਾ ਜੇ ਗੱਦੇ ਉੱਤੇ ਅੱਜ ਆਰਾਮ ਹੀ ਨਾ ਕੀਤਾ, ਚਲੋ ਥੋੜਾ ਜਿਹਾ ਪਾਸਾ ਲੈ ਕੇ ਸੌ ਜਾਂਦੇ ਆ।
ਖੰਜਰ ਕਿਰਪਾਨ ਤਾਂ ਸਿੱਧੀ ਡਿੱਗੇਗੀ ਉੱਪਰ, ਤਲਵਾਰ ਕਿਹੜੀ ਇੱਧਰ ਉੱਧਰ ਲੱਗਣ ਲੱਗੀ ਹੈ, ਥੋੜ੍ਹਾ ਜਿਹਾ ਪਾਸਾ ਲੈ ਕੇ ਪੈ ਜਾਂਦੇ। ਜਦੋਂ ਮਖਮਲੀ ਗੱਦੇ ਤੇ ਪਿਆ, ਉਹਦਾ ਧਿਆਨ ਫਿਰ ਉਸੇ ਤਲਵਾਰ ਖੰਜਰ ਵੱਲ, ਬਰੀਕ ਜਿਹੇ ਧਾਗੇ ਨਾਲ ਲਟਕਦੀ ਉਹ ਹਿੱਲ ਰਹੀ ਹੈ। ਜਦੋਂ ਹਵਾ ਦਾ ਬੁੱਲਾ ਆਉਂਦਾ, ਉਹ ਤਲਵਾਰ ਉਹ ਖੰਜਰ ਲਟਕਦਾ ਹੋਇਆ ਹਿੱਲਦਾ। ਫਕੀਰ ਡਰਦਾ ਰਿਹਾ, ਇੱਕ ਖੂੰਜੇ ਪਾਸੇ ਜਿਹਾ ਹੋ ਕੇ ਬੈੱਡ ਉੱਤੇ ਪਿਆ ਰਿਹਾ। ਅੱਧੀ ਕੁ ਰਾਤ ਨੂੰ ਅੱਖ ਫਿਰ ਖੁੱਲ ਗਈ, ਫਿਰ ਹਾਰ ਕੇ ਥੱਲੇ ਪੈ ਗਿਆ ਉਤਰ ਕੇ। ਕਹਿੰਦਾ ਮੈਂ ਇੱਥੇ ਤਾਂ ਪੈਣਾ ਔਖਾ ਹੈ, ਇੱਕ ਖੂੰਜੇ ਤੇ ਪੈਣਾ, ਇੱਕੋ ਪਾਸੇ ਨੂੰ, ਇੱਕ ਪਾਸੇ ਪੈਣਾ ਬਹੁਤ ਔਖਾ ਹੈ, ਥੱਲੇ ਪੈ ਜਾਂਦਾ। ਰਾਤ ਲੰਘ ਗਈ, ਸਵੇਰ ਹੋਈ, ਰਾਜੇ ਨਾਲ ਫਿਰ ਭੇਂਟ ਹੋਈ। ਉਸੇ ਕੁਰਸੀ ਟੇਬਲ ਤੇ ਆ ਕੇ ਉਹਨਾਂ ਨੂੰ ਬਿਠਾ ਦਿੱਤਾ ਗਿਆ। 36 ਪ੍ਰਕਾਰ ਦੀਆਂ ਚੀਜ਼ਾਂ ਫਿਰ ਮੂਹਰੇ ਰੱਖੀਆਂ। ਰਾਜੇ ਜਨਕ ਨੇ ਹੱਥ ਜੋੜ ਕੇ ਪੁੱਛਿਆ, ਫਕੀਰ ਮਹਾਰਾਜ, ਸਾਈਂ ਮਹਾਰਾਜ, ਕੋਈ ਤਕਲੀਫ ਤੇ ਨਹੀਂ ਹੋਈ ਤੁਹਾਨੂੰ ਰਾਤ? ਕਿਸੇ ਚੀਜ਼ ਦੀ ਜ਼ਰੂਰਤ ਸੀ ਤਾਂ ਮੇਰੇ ਬੰਦੇ ਬਾਹਰ ਖੜੇ ਸੀ ਸੇਵਾ, ਕੋਈ ਤਕਲੀਫ ਤੇ ਨਹੀਂ ਹੋਈ ਕਿਸੇ ਤਰ੍ਹਾਂ ਦੀ? ਫਕੀਰ ਨੇ ਮੋਹਰਿਓਂ ਕਿਹਾ, ਬਾਦਸ਼ਾਹ ਤੂੰ ਮੇਰੇ ਨਾਲ ਚੰਗਾ ਮਜ਼ਾਕ ਕੀਤਾ ਹੈ, ਸੌਣ ਵਾਸਤੇ ਮਖਮਲੀ ਗੱਦਾ ਸੇਜ ਤਾਂ ਦੇ ਦਿੱਤੀ ਹੈ, ਪਰ ਬਰੀਕ ਧਾਗੇ ਨਾਲ ਉੱਪਰ ਖੰਜਰ ਤਿੱਖੀ ਤਲਵਾਰ ਬੰਨੀ ਹੋਈ ਸੀ, ਮੈਨੂੰ ਤੇਰੇ ਗੱਦਿਆਂ ਤੇ ਨੀਂਦ ਨਹੀਂ ਆਈ। ਅੱਧੀ ਰਾਤ ਤੱਕ ਮੈਂ ਇੱਕ ਖੂੰਜੇ ਵਿੱਚ ਪਿਆ ਰਿਹਾ, ਅਖੀਰ ਉੱਠ ਕੇ ਮੈਂ ਥੱਲੇ ਜਾ ਕੇ ਦੋ ਘੜੀਆਂ ਆਰਾਮ ਕੀਤਾ, ਤੇਰੇ ਮਖਮਲੀ ਗੱਦਿਆਂ ਤੇ ਮੈਨੂੰ ਨੀਂਦ ਨਹੀਂ ਆਈ। ਕਿਉਂ? ਤੂੰ ਉੱਪਰ ਖੰਜਰ ਤਿੱਖਾ ਜੋ ਤੇ ਬੰਨ ਦਿੱਤਾ, ਬਰੀਕ ਧਾਗੇ ਨਾਲ ਤਿੱਖੀ ਤਲਵਾਰ ਲਟਕਾ ਦਿੱਤੀ ਉੱਪਰ ਤੋਂ, ਇਹ ਤੂੰ ਮੇਰੇ ਨਾਲ ਮਜ਼ਾਕ ਕੀਤਾ। ਰਾਜੇ ਜਨਕ ਨੇ ਹੱਸ ਕੇ ਜਵਾਬ ਦਿੱਤਾ, ਸਾਈਂ ਮਹਾਰਾਜ, ਤੁਸੀਂ ਮੈਨੂੰ ਵੇਖਣ ਪਰਖਣ ਆਏ ਹੋ, ਰਾਜਾ ਹੁੰਦਿਆਂ ਕੋਈ ਭਗਤ ਕਿਵੇਂ ਹੋ ਸਕਦਾ ਹੈ? ਰਾਜਾ ਹੁੰਦਿਆਂ ਕੋਈ ਰੱਬ ਦੀ ਬੰਦਗੀ ਕਿਵੇਂ ਕਰ ਸਕਦਾ ਹੈ? ਮਖਮਲੀ ਸੇਜਾਂ, ਮਾਇਆ, ਧਨ, ਦੌਲਤ, ਹੀਰੇ ਜਵਾਹਰਾਤ ਵਿੱਚ ਰਹਿੰਦਿਆਂ ਕੋਈ ਰੱਬ ਦੀ ਕਿਵੇਂ ਭਗਤੀ ਕਰ ਸਕਦਾ ਹੈ? ਕਹਿੰਦਾ ਮੈਂ ਤੁਹਾਨੂੰ ਦੱਸਣਾ ਸੀ ਬਸ, ਜਿਵੇਂ ਮਖਮਲੀ ਗੱਦੇ ਤੇ ਤੈਨੂੰ ਨੀਂਦ ਨਹੀਂ ਆਈ ਕਿਉਂਕਿ ਤੇਰੇ ਸਿਰ ਉੱਤੇ ਤਿੱਖਾ ਖੰਜਰ ਤਲਵਾਰ ਲਟਕ ਰਹੀ ਸੀ, ਉਹ ਤਲਵਾਰ ਤੇ ਤਿੱਖੇ ਖੰਜਰ ਦੇ ਡਰ ਕਰਕੇ ਤੈਨੂੰ ਮਖਮਲੀ ਗੱਦੇ ਉੱਤੇ ਨੀਂਦ ਨਹੀਂ ਪਈ। ਏਦਾਂ 24 ਘੰਟੇ 24 ਆਵਰ ਅੱਠੇ ਪਹਿਰ ਮੈਂ ਆਪਣੀ ਸੁਰਤ ਵਿੱਚ ਯਾਦ ਰੱਖਦਾ, ਮੇਰੇ ਸਿਰ ਤੇ ਮੌਤ ਦੀ ਤਲਵਾਰ ਲਟਕਦੀ ਹੈ। ਜਿਹਨੂੰ ਮੌਤ ਦੀ ਤਲਵਾਰ ਲਟਕਦੀ ਦਿਸਦੀ ਹੋਵੇ, ਉਹਨੂੰ ਵਿਕਾਰ ਨਹੀਂ ਚੇਤੇ ਆਉਂਦੇ, ਉਹਨੂੰ ਹੰਕਾਰ ਨਹੀਂ ਚੇਤੇ ਆਉਂਦਾ, ਉਹ ਮਾੜੇ ਕਰਮ ਨਹੀਂ ਕਰਦਾ, ਉਹ ਮਖਮਲੀ ਗੱਦਿਆਂ ਉੱਤੇ ਵੀ ਰੱਬ ਨੂੰ ਯਾਦ ਰੱਖਦਾ। ਕਿਉਂ? ਉਹਨੂੰ ਸਿਰ ਤੇ ਲਟਕਦੀ ਮੌਤ ਦੀ ਤਲਵਾਰ ਚੇਤੇ ਆ। ਜਿਹਨੂੰ ਹਰ ਵਕਤ ਮੌਤ ਦਾ ਖੰਜਰ ਚੇਤੇ ਆ ਰਿਹਾ ਹੈ, ਉਹ ਕਦੇ ਵਿਕਾਰੀ ਨਹੀਂ ਹੋਏਗਾ। ਉਹ ਮਖਮਲੀ ਗੱਦਿਆਂ ਤੇ ਮਹਿਲਾਂ ਵਿੱਚ ਰਹਿੰਦਿਆਂ ਹੋਇਆ ਵੀ ਰੱਬ ਨੂੰ ਚੇਤੇ ਕਰਦਾ ਹੈ। ਫਕੀਰ ਨੇ ਉੱਠ ਕੇ ਪੈਰੀਂ ਹੱਥ ਲਾਇਆ, ਅੱਜ ਸਮਝ ਪਈ ਬਾਦਸ਼ਾਹ, ਤੂੰ ਰਾਜਾ ਹੋ ਕੇ ਐਡਾ ਵੱਡਾ ਭਗਤ ਕਿਵੇਂ ਬਣ ਗਿਆ? ਜਿਹਨੂੰ ਮਰਨਾ ਯਾਦ ਹੈ ਉਹਨੂੰ ਰੱਬ ਦਾ ਨਾਮ ਕਦੇ ਵੀ ਨਹੀਂ ਭੁੱਲਦਾ, ਤੇ ਜਿਹਨੂੰ ਰੱਬ ਦਾ ਨਾਮ ਨਾ ਭੁੱਲੇ ਉਹਦਾ ਦੁਨੀਆ ਤੇ ਆਉਣਾ ਵੀ ਸਫਲ, ਉਹਦਾ ਦੁਨੀਆ ਤੋਂ ਜਾਣਾ ਵੀ ਸਫਲ।
ਤਾਈਓ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਕਿਆ ਜਾਣਾ ਕਿਵ ਮਰੇਂਗੇ। ਕੋਈ ਪਤਾ ਨਹੀਂ ਭਾਈ ਮੌਤ ਕਿੱਥੇ, ਕਦੋਂ ਤੇ ਕਿਵੇਂ ਹੋਣੀ, ਇਹ ਤਾਂ ਰੱਬ ਨੇ ਲਿਖਿਆ। ਪਰ ਤੁਸੀਂ ਮੌਤ ਯਾਦ ਰੱਖੋ, ਤੁਹਾਨੂੰ ਰੱਬ ਦਾ ਨਾਮ ਨਹੀਂ ਭੁੱਲੇਗਾ, ਫਿਰ ਮਰਨਾ ਵੀ ਸੌਖਾ ਹੋ ਜਾਂਦਾ।
ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਜੇ ਕਰ ਸਾਹਿਬ ਮਨੋ ਨਾ ਵਿਸਰੈ, ਤਾਂ ਸੈਲਾ ਮਰਨਾ ਹੋਏ।
ਰੱਬ ਦਾ ਨਾਮ ਨਾ ਭੁੱਲੇ, ਮਰਨਾ ਸੌਖਾ ਹੋ ਜਾਂਦਾ। ਪਰ ਦੁਨੀਆ ਵਿੱਚ ਮੌਤ ਇੱਕ ਉਹ ਸੱਚਾਈ ਹੈ ਜਿੱਥੋਂ ਕੋਈ ਬੰਦਾ ਬਦਲ ਨਹੀਂ ਸਕਦਾ। ਆਪਾਂ ਤਾਂ ਪਹਿਲਾਂ ਮੈਂ ਬੇਨਤੀ ਕਿ ਆਮ ਲੋਕ ਆ, ਉਹ ਰਾਜੇ ਵੀ ਧਰਤੀ ਤੇ ਹੋਏ ਜਿਹਨੇ 20 ਸਾਲ ਪਹਿਲਾਂ ਪਤਾ ਕਰਵਾ ਲਿਆ ਮੌਤ ਕਿੱਥੇ।